ਜੇ ਨਾ ਕੀਤੀ ਤੋਬਾ ਸਿੱਧਾ ਦੋਜ਼ਖਾਂ ਨੂੰ ਜਾਵੇਗਾ।
ਹਾਲੇਲੂਇਆ।
ਹਾਲੇਲੂਇਆ।
ਜੈ ਮਸੀਹ ਕੀ।
ਹਾਲੇਲੂਇਆ।
ਵਿਸ਼ਾਲ ਪੁੱਤਰ।
ਜੈ ਮਸੀਹ ਕੀ।
ਆ ਜਾ ਪੁੱਤਰ, ਕੀ ਸੁਣਾਏਂਗੇ ਅੱਜ? ਜੈ ਮਸੀਹ ਕੀ ਬੇਟਾ।
ਅੱਜ ਨਹੀਂ ਜੀ, ਫੇਰ ਕਦੀ ਸੇਵਾ ਕਰਨਾ।
ਨਹੀਂ ਨਹੀਂ, ਸ਼ੁਰੂ ਹੋ ਜਾ ਪੁੱਤਰ, ਏਦਾਂ ਨਹੀਂ ਕਹੀਦਾ ਹੁੰਦਾ। ਜਦੋਂ ਪਾਪੇ ਜਦੋਂ ਪਾਪਾ ਜੀ ਨੇ ਕਹਿ ਤਾ ਸ਼ੁਰੂ ਹੋ ਗਏ, ਫੇਰ ਨਹੀਂ ਕਿਤੇ ਵੱਡਾ ਦਿਨ ਆ ਰਿਹਾ, ਏਦਾਂ ਨਹੀਂ ਕਰਨੀ।
ਫੇਰ ਕਦੋਂ?
ਸਟੱਡੀ ਨਹੀਂ ਕੀਤਾ ਇਸ ਤੋਂ ਮੈਂ ਕਹਿ ਰਿਹਾ ਸੀ।
ਹੈ, ਸ਼ੁਰੂ ਹੋ ਜਾ।
ਨਹੀਂ, ਉਸ ਦਾ ਸਟੱਡੀ ਨਹੀਂ ਕੀਤਾ ਇਸ ਤੋਂ ਕਹਿ ਰਿਹਾ ਸੀ, ਜਿਹੜਾ ਫਿਰ ਉਸ ਦਾ ਸੁਣਾਇਆ ਸੀ ਉਹੀ ਸੁਣਾ ਦਈਏ।
ਜਿਹੜਾ ਵੀ ਪੁੱਤਰ ਆਉਂਦਾ ਕੋਈ ਗੱਲ ਨੀ, ਜਿੰਨਾ ਕੁ ਵੀ ਆਉਂਦਾ ਆ, ਰੱਬ ਦਾ ਨਾਮ ਲਿਆ ਤੂੰ ਸ਼ਰਮਾਣਾ ਨਹੀਂ ਮੇਰਾ ਪੁੱਤ।
ਉਹੀ ਸੁਣਾ ਦੇ ਜਿਹੜਾ ਪਹਿਲਾਂ ਸੁਣਾਇਆ ਸੀ।
ਹਾਂ, ਦੇਖ ਸਾਡੀ ਆਂਟੀ ਨੇ ਕਹਿ ਤਾ ਨਾ।
ਹਾਂ, ਸਾਡੀ ਮੈਨੇਜਰ।
ਆਂਟੀ ਸਾਡੀ ਮੈਨੇਜਰ ਹੈ, ਪੂਰਾ ਹਿਸਾਬ ਕਿਤਾਬ ਆਂਟੀ ਦੇ ਹੱਥ ਵਿੱਚ ਹੀ ਆ।
ਖਜ਼ਾਨਾ ਮੰਤਰੀ ਆਂਟੀ ਦੇ।
ਉਹ ਨਾਲ ਖੜੇਗਾ,
ਕੀ?
ਤੇਰੇ ਅੱਗੇ ਅੱਗੇ ਚੱਲੇਗਾ, ਉਹ ਨਾਲ ਖੜੇਗਾ।
ਚੱਲੇਗਾ ਉਹ ਨਾਲ ਖੜੇਗਾ, ਤੇਰੀਆਂ ਲੜਾਈਆਂ।
ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਤੇਰਾ ਯਹੋਵਾ ਲੜੇਗਾ। ਜਦੋਂ ਬੋਲਦਾ ਯਹੋਵਾ ਆਸਮਾਨ ਕੰਬਦਾ,
ਆਵਾਜ਼
ਯੈਸ,
ਜਦੋਂ ਬੋਲਦਾ ਯਹੋਵਾ ਆਸਮਾਨ ਕੰਬਦਾ, ਉਹਦੇ ਰੁਤਬੇ ਤੋਂ ਸਾਰਾ ਹੀ ਜਹਾਨ ਕੰਬਦਾ, ਉਹਦੇ ਰੁਤਬੇ ਤੋਂ ਸਾਰਾ ਹੀ ਜਹਾਨ
ਆਸਮਾਨ ਕੰਬਦਾ, ਆਸਮਾਨ ਹੋਏ ਨਾ ਚੋਰੀ ਹੋਏਗਾ।
ਚੱਕ ਦੇ aunty, tap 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 tap.
ਕੰਬਦਾ। ਉਹ ਤੂਫਾਨਾਂ ਵਿੱਚ ਆ ਕੇ, ਤੂਫਾਨਾਂ ਵਿੱਚ ਤੇਰਾ ਹੱਥ ਫੜੇਗਾ।
ਚ ਆ ਕੇ
ਓਏ
ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਤੇਰਾ ਯਹੋਵਾ ਲੜੇਗਾ।
ਕਰਾ ਯਿਸੂ ਨਾਸਰੀ ਦਾ।
ਉਹ ਸਮੁੰਦਰਾਂ ਚੋਂ ਰਸਤਾ ਬਣਾਉਣਾ ਜਾਣਦਾ, ਯਰੀਹੋਵਾ ਦੀ ਦੀਵਾਰ ਨੂੰ ਗਿਰਾਉਣਾ ਜਾਣਦਾ।
ਜਾਣਦਾ।
ਉਹ ਸਮੁੰਦਰਾਂ ਚੋਂ ਰਸਤਾ ਬਣਾਉਣਾ ਜਾਣਦਾ, ਯਰੀਹੋਵਾ ਦੀ ਦੀਵਾਰ ਨੂੰ ਗਿਰਾਉਣਾ ਜਾਣਦਾ। ਉਹਦੇ ਹੁੰਦਿਆਂ ਨਾ ਵੈਰੀ, ਉਹਦੇ ਹੁੰਦਿਆਂ ਨਾ ਵੈਰੀ, ਨਾ ਤੇਰੇ ਨੇੜੇ ਰੁਕੇਗਾ।
ਪਹਿਲਾ ਤਾਂ ਕੰਮ ਮੇਰਾ ਇਹੋ ਹੀ ਆ ਮੇਨ, ਇੱਥੋਂ ਕੰਮ ਹੀ ਰੱਬ ਨੇ ਸ਼ੁਰੂ ਕੀਤਾ ਹੈ।
ਹੁਣ ਤੇਰੀਆਂ ਲੜਾਈਆਂ ਤੇਰਾ ਰੱਬ ਲੜੇਗਾ, ਹੁਣ ਤੇਰੀਆਂ ਲੜਾਈਆਂ ਤੇਰਾ ਯਹੋਵਾ ਲੜੇਗਾ।
ਤੇਰਾ ਰੱਬ ਲੜੇਗਾ। Hallelujah,
Praise the Lord, hallelujah.
Hallelujah.
God bless you Vishal ਪੁੱਤ।
ਹਾਲੇਲੂਇਆ, thank you ਬੇਟਾ।
ਬਹੁਤ ਹੀ ਅੱਛਾ ਬੇਟਾ।
ਵਿਸ਼ਾਲ, ਥੱਲੇ ਚੱਲ ਜਾ ਪੁੱਤ, ਟੈਪ ਟੈਪ ਕਰੀ ਜਾ ਫਟਾਫਟ।
ਆਮੀਨ, ਆਮੀਨ। ਹਾਂਜੀ,
ਟੈਪ ਟੈਪ ਕਰਨਾ ਸ਼ੁਰੂ ਕਰ ਦੇ ਹੁਣ, ਠੀਕ ਹੈ?
ਠੀਕ ਹੈ ਜੀ।
ਹੁਣ ਆਂਟੀ ਜੀ ਦਾ ਮੌਕਾ।
ਹਾਂਜੀ, ਬਿਲਕੁਲ।
ਉੱਪਰ ਹੀ ਜਿੱਥੇ ਬੈਠਾ ਆ, ਥੱਲੇ ਟੈਪ ਟੈਪ ਕਰੂਗਾ ਨਾ। ਟੈਪ ਟੈਪ ਕਰੀ ਜਾ ਮੇਰਾ ਪੁੱਤ। ਚਲੋ ਆਂਟੀ ਜੀ, ਜੈ ਮਸੀਹ ਕੀ।
ਹਾਂਜੀ ਜੀ।